ਕਾਂ ਉੱਡ।
ਉੱਡ।
ਕਬੂਤਰ ਉੱਡ।
ਉੱਡ।
ਗਾਂ ਉੱਡ।
ਉਹਨੇ
ਕਬੂਤਰ ਉੱਡ।
ਉੱਡ।
ਗਾਂ ਉੱਡ।
ਉੱਡ। ਤੋਤਾ ਉੱਡ।
ਉੱਡ।
ਕਬੂਤਰ ਉੱਡ।
ਉੱਡ।
ਮੱਝ ਉੱਡ।
ਤੁਹਾਨੂੰ ਮੈਂ ਕਦ ਦੀ ਕਹਿਨੀ ਇੱਥੇ ਤੇਰਾ ਸਾਡਾ ਪੇ ਆ ਗਿਆ, ਉਹਨੇ ਬੋਲਣਾ ਵਿੱਚੇ, ਮੈਨੂੰ ਵੀ ਗਾਲਾਂ ਕੱਢਣੀਆਂ ਉਹਨੇ।
ਅਸੀਂ ਨਹੀਂ ਪੜ੍ਹਨਾ, ਅਸੀਂ ਡੈਡੀ ਆਏ ਤੇ ਪੜ੍ਹੂੰਗੇ।
ਡੈਡੀ ਆਏ ਤੇ ਪੜ੍ਹਨਾ, ਉਹਨੇ ਗਾਲਾਂ ਕੱਢਣੀਆਂ ਆ ਮੈਨੂੰ ਵੀ।
ਅਸੀਂ ਉਹਦੇ ਆਏ ਤੇ ਪੜ੍ਹੂੰਗੇ, ਕੋਈ ਨਾ।
ਕਹਿਣਾ ਕੁੜੀਆਂ ਨੂੰ ਵੀ ਤੂੰ ਖੇਲਣ ਲਾਈ ਰੱਖਦੀ ਏ, ਪੜ੍ਹਦੀਆਂ ਨਹੀਂ ਹੈਗੀਆਂ ਇਹ।
ਅਸੀਂ ਉਹਦੇ ਆਏ ਤੇ ਪੜ੍ਹੂੰਗੇ, ਕੋਈ ਨਾ।
ਗਾਲਾਂ ਕੱਢਣੀਆਂ ਉਹਨੇ ਆਏ ਨੇ। ਛੇਤੀ ਕਰ ਲਓ, 10 ਮਿੰਟ ਖੇਲ ਲਓ, ਫਿਰ ਪੜ੍ਹਾਈ ਕਰਨ ਬਹਿ ਜਾਓ। ਬੋਲਣਾ ਤੁਹਾਨੂੰ।
ਕਾਂ ਉੱਡ।
ਉੱਡ।
ਚਿੜੀ ਉੱਡ।
ਉੱਡ।
ਕਬੂਤਰ ਉੱਡ।
ਉੱਡ।
ਮੱਝ ਉੱਡ। ਗਾਂ ਉੱਡ।
ਉੱਡ। ਜਾ ਠਾ ਖਾ। ਆ ਜਾ। ਤੂੰ ਉਹਦੇ ਮੇਰੇ ਕੋਲ ਤਾਂ ਵਜਣੀ ਪਹਿਲਾਂ ਤੂੰ।
ਉਹ ਹੌਲੀ ਮਾਰ ਕੁੜੀ ਦੇ, ਕਾਹਨੂੰ ਇੰਨੀ ਜ਼ੋਰ ਦੀ ਮਾਰਦਾ ਤੂੰ? ਹੈਂ, ਨਿੱਕੀ ਜਿਹੀ ਹੈਗੀ ਉਹ।
ਡੈਡੀ ਨੇ ਕਦੋਂ ਆਉਣਾ ਮੰਮੀ? ਚੀਜ਼ ਲੈਣੀ ਸੀ।
ਆਉਣ ਵਾਲਾ ਹੀ ਆ, ਤੁਹਾਨੂੰ ਕਿਹੜਾ ਉਹਨੇ ਪੁੱਤ ਲੈ ਕੇ ਦੇਣੀ ਆ ਚੀਜ਼, ਇਹਨੂੰ ਲੈ ਕੇ ਦੇਣੀ ਆ ਆਪਣੇ ਪੁੱਤ ਨੂੰ। ਮੁੰਡਾ ਆ ਇਹ, ਤੁਸੀਂ ਤਾਂ ਕੁੜੀਆਂ ਆ, ਤੁਹਾਨੂੰ ਉਹ ਸਮਝਦਾ ਆਪਣੇ ਨਿਆਣੇ, ਇਹਨੂੰ ਲੈ ਕੇ ਦੇਣੀਆਂ ਚੀਜ਼ਾਂ, ਇਹਨੂੰ ਚੜਾਉਂਦਾ ਸਿਰੇ ਉਹ। ਮੁੰਡਾ ਆ ਮੇਰਾ ਮੁੰਡਾ ਆ, ਤੁਹਾਨੂੰ ਕਿਹੜਾ ਆਪਣੇ ਨਿਆਣੇ ਸਮਝਦਾ ਉਹ। ਚੱਲ ਆਂਦਾ ਹੁੰਦਾ ਆ ਉਹ।
ਹੈਗਾ ਆ ਮੈਂ।
ਕੀ ਹੈਗਾ?
ਡੈਡੀ ਦਾ ਪੁੱਤ।
ਪੁੱਤ ਹੈਗਾ ਆ, ਫੇਰ ਤੂੰ ਪੁੱਤ ਹੈਗਾ, ਇਹ ਵੀ ਤਾਂ ਹੈਗੇ ਹੀ ਆ ਪੁੱਤ ਉਹਦੇ, ਇਹ ਵੀ ਤਾਂ ਨਿਆਣੇ ਹੀ ਆ, ਜਿੱਦਾਂ ਦਾ ਤੂੰ ਆ ਉਦਾਂ ਦੇ ਇਹ ਨਿਆਣੇ ਆ। ਇਹਨਾਂ ਨੂੰ ਕਦੀ ਚੀਜ਼ ਨਹੀਂ ਲੈ ਕੇ ਦਿੰਦਾ ਵਿਚਾਰਿਆਂ ਨੂੰ।
ਮੈਂ ਫੇਰ ਬੀਬਾ ਪੁੱਤ ਆ।
ਆਹੋ, ਤੂੰ ਜ਼ਿਆਦੇ ਬੀਬਾ ਪੁੱਤ ਆ। ਆਹ ਨੀ ਬੀਬੀਆਂ ਹੈਗੀਆਂ ਧੀਆਂ, ਕਹਿਣਾ ਮੰਨਦੀਆਂ, ਪਾਣੀ ਆਏ ਨੂੰ ਉਹ ਦਿੰਦੀਆਂ ਕੁੜੀਆਂ। ਤੂੰ ਕਦੇ ਪਾਣੀ ਦਿੱਤਾ ਆਪਣੇ ਪੇ ਨੂੰ ਆਏ ਨੂੰ? ਪੈਸੇ ਲੈਣ ਨੂੰ ਮੋਹਰੇ ਹੋ ਜਾਂਦਾ ਆ। ਚਲੋ, ਆਂਦਾ ਹੋਣਾ ਉਹ, ਕਿਤਾਬਾਂ ਚੱਕ ਕੇ ਪੜ੍ਹ ਲਓ ਪੁੱਤ।
ਡੈਡੀ ਆ ਗਏ, ਡੈਡੀ, ਮੈਂ ਪਾਣੀ ਲੈ ਕੇ।
ਓਏ।
ਡੈਡੀ, ਆ ਲੈ ਪਾਣੀ।
ਲਿਆ ਬਈ। ਉਹ ਕਿੱਦਾਂ ਵੇ ਬੁੱਗੇ ਹਾਲ? ਆ ਡੱਬਾ ਰੱਖ ਪੁੱਤ ਰੋਟੀ ਵਾਲਾ। ਕਿੱਦਾਂ, ਪੜ੍ਹਾਈ ਕੀਤੀ ਤੂੰ?
ਹਾਂਜੀ।
ਕੀ ਕਹਿੰਦੀ ਆ ਮੈਡਮਾਂ?
ਕੁਛ ਨਹੀਂ।
ਡੈਡੀ, ਪੈਸੇ ਦਿਓ।
ਪੈਸੇ ਦੇ ਇੰਨੇ ਪੁੱਤ, ਕੀ ਲੈਣਾ ਤੈਂ?
ਪੈਸੇ।
ਪੈਸੇ ਲੈਣੇ? ਦੇ ਇੰਨੇ ਪੈਸੇ, ਕੋਈ ਗੱਲ ਨਹੀਂ।
ਡੈਡੀ, ਸਾਨੂੰ ਪੈਸੇ ਦੇ ਦਿਓ।
ਉੱਠ, ਦਿਮਾਗ ਖਾਧਾ ਆ ਕੁੜਖਾਨੇ ਨੇ, ਪੈਸੇ ਦਿਓ ਤੁਹਾਨੂੰ। ਹਾਂ, ਬਹਿ ਆਰਾਮ ਨਾਲ, ਦੇ ਦਿਓ ਤੁਹਾਨੂੰ।
ਦੇਖਿਆ ਪੁੱਤ, ਮੈਂ ਤਾਂ ਤੁਹਾਨੂੰ ਅੱਗੇ ਕਿਹਾ ਸੀ, ਇਹਨੇ ਤੁਹਾਨੂੰ ਨੀ ਚੀਜ਼ ਲਈ ਦੇਣੇ ਪੈਸੇ। ਚਲੋ ਮੇਰਾ ਪੁੱਤ, ਉੱਠ ਕੇ ਪੜੋ ਅੰਦਰ, ਚਲੋ ਤੁਸੀਂ।
ਚੱਲ ਵੇ ਚੀਜ਼ ਲੈ ਕੇ ਆਈਏ, ਚੱਲੀਏ ਹੱਥ ਨੂੰ।
ਇਹੀ ਹੈ ਇਹਦਾ ਪੁੱਤ।
ਚੱਲ ਤੈਨੂੰ ਮੈਂ ਪੁੱਤ ਨੂੰ ਚੀਜ਼ ਲੈ ਕੇ ਦਵਾਂ। ਕੀ ਲੈਣਾ?
ਇਹ ਜ਼ਿਆਦੇ ਆ ਪੁੱਤ ਇਹਦਾ, ਇਹ ਨੀ ਉੱਦਾਂ ਦੇ ਹੈਗੇ ਨਿਆਣੇ ਜਦੋਂ ਦੇਖ ਲਓ।
ਚੱਲ ਤੁਰ ਚੱਲੀਏ। ਆ ਲੈ ਫੜ ਪੈਸੇ, ਚੀਜ਼ ਲੈ ਆ ਤੂੰ, ਚੀਜ਼ ਲਿਆ ਕੇ ਖਾ ਲਾ ਜਾ, ਬੈਠ ਕੇ ਖਾ ਲਈ ਉਧਰ ਕੱਲਾ ਹੀ।
ਸਾਨੂੰ ਵੀ ਦੇ ਦੇ ਟੋਫੀਆਂ।
ਮੈਂ ਨਹੀਂ ਦੇਣੀਆਂ ਦੂਣੀਆਂ, ਮੇਰੇ ਡੈਡੀ ਨੇ ਮੈਨੂੰ ਦਿੱਤੇ ਪੈਸੇ।
ਸਾਡਾ ਵੀ ਤਾਂ ਡੈਡੀ ਹੈਗਾ, ਸਾਨੂੰ ਵੀ ਦੇ।
ਸਾਡਾ ਵੀ ਤਾਂ ਡੈਡੀ ਹੈਗਾ ਹੀ, ਮੈਂ ਕਿਆ ਕਰਾਂ? ਇਹ ਮੰਗ, ਉਹ ਟੌਫੀਆਂ ਮੰਗਦੀ।
ਓਏ, ਟੌਫੀਆਂ ਜੋ ਖਾ ਖਾ ਕੇ ਤੁਸੀਂ ਕੋਠੇ ਜਿਹੜੀ ਜਿਹੜੀਆਂ ਹੋਈ ਜਾਂਦੀਆਂ, ਉਹਨੂੰ ਵੀ ਮੁੰਡੇ ਨੂੰ ਖਾਣ ਦਿਆ ਕਰੋ ਚੀਜ਼। ਤੁਸੀਂ ਨਹੀਂ ਖਾਣੀ ਖੂਣੀ ਕੋਈ ਵੀ ਚੀਜ਼। ਲਹੂ ਪੀਤਾ ਆ ਮੇਰਾ ਤੁਸੀਂ, ਕੁੜਖਾਨੇ ਨੇ ਵਿਹੜਾ ਭਰਿਆ ਆ। ਹਾਂ। ਖਾ ਲਾ, ਖਾ ਲਾ ਪੁੱਤ, ਤੂੰ ਖਾ ਲਾ।
ਮੰਮੀ ਪੜ੍ਹ ਲਾ, ਅਸੀਂ ਵੀ ਆਪਣਾ ਪੜ੍ਹਨ ਲੱਗੀ ਆ, ਬੈਠਾ ਚੌਂਕੜੀ ਮਾਰ ਕੇ।
ਮੈਂ ਪੜ੍ਹ ਲਿਆ ਸੀ, ਤੁਸੀਂ ਪੜ੍ਹੀ ਜਾਓ। ਮੈਂ
ਅਸੀਂ ਦੇ ਫਸਟ ਆ ਗਈਆਂ, ਤੂੰ ਨਲਾਇਕ ਬਣਿਆ ਫਿਰਦਾ, ਤੈਨੂੰ ਡੈਡੀ ਨੇ ਭੂਏ ਚੜਾਇਆ ਪਿਆ।
ਕੁਛ
ਤਾਂ ਹੀ ਮੈਡਮਾਂ ਤੋਂ ਛਿੱਤਰ ਖਾਂਦਾ।
ਨਹੀਂ ਹੁੰਦਾ।
ਰੋਜ਼ ਛਿੱਤਰ ਖਾ ਕੇ ਤੂੰ ਰੋਂਦਾ ਘਰ ਨੂੰ ਆਉਣਾ ਆ, ਪੜ੍ਹਨਾ ਤੂੰ ਹੁੰਦਾ ਨਹੀਂ।
ਕੀ? ਸਾਡੀਆਂ ਰੋਟੀਆਂ ਸੁੱਕੀਆਂ ਦੇ ਦਿੱਤੀਆਂ, ਚੋਪੜੀਆਂ ਦੇ ਦਿੱਤੀਆਂ।
ਪੁੱਤ ਹੁਣ ਤੁਹਾਨੂੰ ਪਤਾ ਹੀ ਆ ਤੁਹਾਡੇ ਪੇ ਦਾ, ਕਹਿ ਦਿੰਦੇ ਇਹਨੂੰ ਚੋਪੜ ਕੇ ਦਿਆ ਕਰੋ, ਇਹਦੀ ਦਾਲ 'ਚ ਵੀ ਘੇ ਪਾਇਆ ਕਰੋ। ਖਾ ਲਓ ਤੁਸੀਂ ਮੇਰਾ ਪੁੱਤ, ਚਲੋ ਖਾ ਲਓ ਤੁਸੀਂ, ਅੱਧੇ ਖਾ ਲਓ ਮੇਰਾ ਪੁੱਤ। ਹੁਣ ਕੀ ਕਰਨਾ ਫਿਰ?
ਕੀ ਗੱਲ ਆ? ਰੌਲਾ ਕਾਹਦੇ ਪਾਇਆ?
ਕੁਛ ਨੀ ਰੌਲਾ ਪਾਇਆ ਹੈਗਾ, ਤੁਸੀਂ ਕਿਆ ਬੋਲੀ ਜਾਂਦੇ ਐਵੇਂ?
ਖਾ ਲਾ ਤੂੰ ਫੜ ਕੇ ਰੋਟੀ, ਮੈਨੂੰ ਪਤਾ ਲੱਗ ਗਿਆ।
ਖਾਂਦੀਆਂ ਹੀ ਆ ਉਹ, ਤੁਹਾਨੂੰ ਕੀ ਪਤਾ ਲੱਗ ਗਿਆ?
ਸੁੱਕੀਆਂ ਸਾਨੂੰ ਦੇ ਦਿੱਤੀਆਂ। ਹਾਂ, ਖਾ ਲਾ ਪੁੱਤ, ਖਾ ਲਾ, ਖਾ ਰੋਟੀ।
ਬਹੁਤ ਤੁਸੀਂ ਇਹਨੂੰ ਸਿਰੇ ਚੜਾਇਆ ਆ, ਇਹਨੇ ਦੇਖੀ ਤੇਰੇ ਸਿਰ 'ਚ ਕਿੱਦਾਂ ਛਿੱਤਰ ਮਾਰਨੇ ਬੜੇ ਹੋਏ ਨੇ।
ਹਾਂ,
ਪੁੱਤ ਪੁੱਤ ਚੱਕੀ ਫਿਰਦਾ ਆ ਜਿਹੜਾ ਤੂੰ। ਇਹ ਧੀਆਂ ਨੇ ਹੀ ਕੰਮ ਆਉਣਾ ਆ, ਇਹੀ ਦੁੱਖ ਸੁੱਖ ਦੇਖਦੀਆਂ ਮਾਪਿਆਂ ਦਾ।
ਲਹੂ ਪੀਤਾ ਹੈ ਨੀ ਕੁੜਖਾਨੇ ਨੇ,
ਪੁੱਤ ਤਾਂ ਅਗਲੇ ਲੈ ਕੇ ਜਾਇਦਾਦ ਜ਼ਮੀਨਾਂ ਬਹਿ ਜਾਂਦੇ ਆ ਆਰਾਮ ਨਾਲ।
ਸੋਨੇ ਨੇ ਵਿਹੜਾ ਭਰਤਾ ਸਾਰਾ ਹੀ।
ਬੇੜਾ ਭਰ ਦਿੱਤਾ ਉੱਥੇ। ਇਹ ਆਪਣੀ ਕਿਸਮਤ ਖਾਂਦੀਆਂ, ਇਹ ਨੀ ਕਿਸੇ ਦਾ ਖਾਂਦੀਆਂ ਕੁਛ ਵੀ। ਪਤਾ ਨੀ ਇਹਨਾਂ ਕਰਕੇ ਪਰਮਾਤਮਾ ਸਾਨੂੰ ਵੀ ਰੋਟੀ ਦਿੰਦਾ ਆ।
ਬਹਿ ਜਾ ਆਰਾਮ ਨਾਲ ਤੂੰ ਵੀ।
ਬਹਿ ਜਾ ਆਰਾਮ ਨਾਲ, ਜਦੋਂ ਦੇਖ ਲਓ ਰੋਂਦਾ ਰਹਿੰਦਾ ਕੁੜੀਆਂ ਨੂੰ, ਮੇਰੀਆਂ ਧੀਆਂ ਨੂੰ ਮਗਰ ਲੱਗੀ ਰਹਿੰਦੀ ਉੱਥੇ।
ਆਪਾਂ ਨਾ ਖਾਂਦੀ ਜਾਈਂ, ਇਹਦੇ ਮਗਰ ਲੱਗ ਜਾਈਂ ਨਾ, ਨਿਆਣਿਆਂ ਕੁੜੀਆਂ ਮਗਰ ਲੱਗੀ ਰਹਿੰਦੀ ਹਰ ਵੇਲੇ ਕੁੜੀਆਂ ਨੂੰ। ਬਹੁਤ ਤੈਨੂੰ ਕੁੜੀਆਂ ਦਾ ਮੋਹ ਆਉਂਦਾ।
ਆਹੋ ਆਂਦਾ ਆ, ਮੈਂ ਤਾਂ ਆਪਣੇ ਢਿੱਡੋਂ ਜੰਮੀ ਆ, ਮੈਨੂੰ ਤਾਂ ਆਉਣਾ ਹੀ ਆ।
ਕੁੜੀਆਂ ਜੰਮ ਜੰਮ ਸਿੱਟ ਦਿੱਤੀਆਂ ਤੈਂ,
ਜੰਮ ਜੰਮ ਸਿੱਟ ਦਿੱਤੀਆਂ ਉੱਥੇ।
ਗੱਲਾਂ ਕਰਦੀਆਂ ਤੂੰ।
ਬਹੁਤ ਇਹਨੂੰ ਦੁੱਖ ਹੋਇਆ ਰਹਿੰਦਾ।
ਆਪਾਂ ਭਾਂਡੇ ਚੱਕ ਲਈਏ। ਇਹਦੇ ਡੈਡੀ ਦੇ ਮਹਾਰਾਜੇ ਦੇ ਵੀ ਚੱਕ ਲੈਂਦੇ ਆ, ਵੱਡਾ ਬਣਿਆ ਫਿਰ ਡੈਡੀ ਤੂੰ ਮਹਾਰਾਜਾ।
ਹਾਂਜੀ।
ਯਾਦ ਕਰ ਲਿਆ? ਤੁਸੀਂ ਪੜ੍ਹ ਲਿਆ ਪੁੱਤ?
ਹਾਂਜੀ।
ਹਾਂਜੀ।
ਕੰਮ ਮਿਲਿਆ ਸੀ ਜਿਹੜਾ, ਕਰ ਲਿਆ ਸਾਰਾ?
ਹਾਂਜੀ।
ਆਹੋ, ਪੜ੍ਹ ਲਓ, ਪੜ੍ਹ ਲਓ ਮੇਰਾ ਪੁੱਤ, ਚੰਗੀ ਤਰ੍ਹਾਂ ਧਿਆਨ ਨਾਲ ਪੜ੍ਹਿਆ ਕਰੋ। ਅੱਛਾ, ਮੈਡਮਾਂ ਜੋ ਕਹਿੰਦੀਆਂ ਹੁੰਦੀਆਂ ਸਾਰਾ ਕੰਮ ਕਰਕੇ ਜਾਇਆ ਕਰੋ, ਯਾਦ ਵੀ ਕਰਕੇ। ਅੱਛਾ, ਆ ਪੜ੍ਹਨਾ ਇਹਨਾਂ ਨੇ ਮੇਰੀਆਂ ਧੀਆਂ ਨੇ।
ਹਾਂ,
ਬੀਬੇ ਪੁੱਤ
ਇਹਨਾਂ ਨੂੰ ਕੰਮ ਕੁਮ ਲਾਇਆ ਕਰ, ਭਾਂਡੇ ਭੂੰਡੇ ਉੱਦਾਂ ਹੀ ਪਏ ਰਹਿੰਦੇ, ਭਾਂਡਿਆਂ ਨੂੰ ਲਾਇਆ ਕਰ, ਨਾਲੇ ਹੋਰ ਕੰਮ ਕਰਾਇਆ ਕਰਾਂ ਇਹਨਾਂ ਕੋਲ। ਇਹ ਨਹੀਂ ਕਿਤੇ ਨਹੀਂ ਮਾਸਟਰਨੀਆਂ ਲੱਗ ਜਾਣਾ ਪੜ੍ਹ ਕੇ।
ਕੰਮ ਲਾਇਆ ਕਰ। ਆਹੋ, ਲੱਗਣਾ ਹੀ ਆ ਮਾਸਟਰਨੀ ਆ, ਮੈਂ ਤਾਂ ਪੜ੍ਹਾਉਣੀ ਆ ਆਪਣੀਆਂ ਧੀਆਂ।
ਆਹੋ, ਉਹ ਲੱਗਣੇ। ਉਹ ਕੀ ਕਰਦਾ ਤੂੰ ਮੇਰਾ ਪੁੱਤ? ਸ਼ਾਬਾਸ਼।
ਮੂੰਹ ਬਹੁਤ ਚਮਲਾਈ ਰੱਖਦਾ। ਇਹਨੂੰ ਵੀ ਪੜ੍ਹਾ ਲਾ। ਸਵੇਰ ਦੇ ਨੇ ਇਹਨੇ ਕਿਤਾਬ ਨੂੰ ਹੱਥ ਨਹੀਂ ਲਾਇਆ ਜਾਂਦਾ, ਸਕੂਲੋਂ ਆਇਆ ਇਹ।
ਪੜ੍ਹਿਆ ਨਾ ਮੇਰੇ ਪੁੱਤ ਨੇ? ਹਾਂ, ਪੜ੍ਹਿਆ ਆ।
ਹੋਰ ਸਵਾਹ ਪੜਿਆ ਉੱਥੇ ਨੇ, ਆਹ ਕੁੜੀਆਂ ਜਾਂਦੀਆਂ ਬੈਠੀਆਂ ਕਾਪੀਆਂ ਲੈ ਕੇ, ਇਹ ਨੀ ਹੱਥ ਲਾਉਂਦਾ।
ਗਈ ਮਾਰੀ ਜਾਂਦੀ। ਕੋਈ ਗੱਲ ਨਹੀਂ, ਆ ਬੀਬਾ ਪੋਤਾ ਮੇਰਾ।
ਬੀਬਾ ਪੁੱਤ ਚੱਕੀ ਫਿਰਦਾ ਤੂੰ।
ਆਹੋ।
ਦੇਖੀ ਇਹਨੇ ਤੇਰੇ ਸਿਰ 'ਤੇ ਕਿੱਦਾਂ ਜੁੱਤੀਆਂ ਮਾਰਨੀਆਂ। ਪੁੱਤ ਪੁੱਤ ਕਰੀ ਜਾਂਦਾ।
ਹੂੰ, ਆਹੋ।
ਕੀ ਫਿਰਦਾ ਤੂੰ? ਦੇਖੀ ਇਹਨੇ ਤੇਰੇ ਸਿਰ 'ਤੇ ਕਿੱਦਾਂ ਜੁੱਤੀਆਂ ਮਾਰਨੀਆਂ। ਪੁੱਤ ਪੁੱਤ ਕਰੀ ਜਾਂਦਾ ਜਿਹੜਾ ਤੂੰ।
ਹੂੰ। ਇਹਨਾਂ ਤੋਂ ਕੰਮ ਕਰਾਇਆ ਕਰ।
ਨਹੀਂ ਕੋਈ ਨੀ, ਕੰਮ ਮੈਂ ਆਪੇ ਬਥੇਰੇ ਕਰ ਲੈਂਦੀ ਆ। ਪੜ੍ਹਨਾ ਆ ਕੁੜੀਆਂ ਨੇ, ਪੜ੍ਹਾ ਕੇ ਅਸੀਂ ਨੌਕਰੀਆਂ ਤੇ ਲਾਣੀਆਂ ਆ।
ਆਹ ਪੁੱਤ ਨੂੰ ਹੁਣ ਆਪਾਂ ਮੋਬਾਈਲ ਲੈ ਕੇ ਦੇਣਾ। ਕਿਹੜਾ ਲੈਣਾ ਮੋਬਾਈਲ?
ਹੋਰ
ਟੱਚ ਲੈਣਾ? ਹਾਂ, ਚੱਲ ਕੋਈ ਨਹੀਂ।
ਮੋਬਾਇਲ ਲੈ ਕੇ ਦੇਣਾ ਉੱਥੇ ਇਹਨੂੰ।
ਦੀਪੇ ਉਹ ਪੁੱਤ, ਪਾਣੀ ਤਾਂ ਲਿਆ ਘੁੱਟੋਂ ਜਾ ਕੇ ਪੀਏ।
ਮੈਨੂੰ ਨੀ ਪਤਾ, ਮੈਂ ਨਹੀਂ ਲਿਆਣਾ, ਜਾ ਕੇ ਆਪੀ ਪੀ ਆ।
ਜਾ ਮੇਰਾ ਪੁੱਤ, ਬੀਬਾ ਪੁੱਤ ਜਾ।
ਮੈਨੂੰ ਨੀ ਪਤਾ, ਮੈਂ ਨਹੀਂ ਜਾਣਾ, ਕੁੜੀਆਂ ਨੂੰ ਭੇਜ ਦੇ।
ਚੱਲ ਮੇਰਾ ਪੁੱਤ, ਭੁੱਖ ਲੱਗੀ, ਜਾ ਰੋਟੀ ਵੀ ਲੈ ਕੇ ਆ। ਜਾ ਮੇਰਾ ਪੁੱਤ, ਰੋਟੀ ਲੈ ਕੇ ਆ।
ਮੈਨੂੰ ਨੀ ਪਤਾ, ਕੁੜੀਆਂ ਨੂੰ ਭੇਜ ਦੇ।
ਜਾ ਪੁੱਤ, ਤੂੰ ਜਾ ਮੇਰਾ ਪੁੱਤ।
ਮੈਂ ਨਹੀਂ ਜਾਣਾ।
ਕੀ ਹੋਇਆ?
ਉਹ ਮੈਂ ਕਿਹਾ ਪਾਣੀ ਲੈ ਕੇ ਆ, ਪਾਣੀ ਨੂੰ ਕਹਿੰਦਾ ਮੈਂ ਨਹੀਂ ਜਾਣਾ ਹੈਗਾ, ਕੁੜੀਆਂ ਨੂੰ ਭੇਜ ਦੇ।
ਮੈਂ ਨੀ ਜਾਣਾ। ਹੁਣ ਦੇਤਾ ਤੇਰੇ ਲਾਡਲੇ ਪੁੱਤ ਨੇ ਤੈਨੂੰ ਪਾਣੀ।
ਉਹ ਕੋਈ ਨਹੀਂ, ਨਿਆਣਾ ਆ ਤੂੰ, ਤੁਹਾਨੂੰ ਵੀ ਗੱਲ ਲੱਭ ਜਾਂਦੀ ਆ।
ਨਿਆਣਾ ਆ ਉੱਥੇ। ਇਹਨੇ ਦੇਖੀ ਤੂੰ ਕਿੱਦਾਂ ਤੇਰੇ ਸਿਰ ਤੇ ਇਹਨੇ ਛਿੱਤਰ ਮਾਰਿਆ ਕਰਨੇ ਆ।
ਬਹਿ ਜਾ ਆਰਾਮ ਨਾਲ, ਨਹੀਂ ਮਾਰਦਾ ਛਿੱਤਰ ਮਾਰਦਾ।
ਖਾਈ ਇਹ ਤੋਂ ਜੁੱਤੀਆਂ। ਉਹ ਕੁੜੀਆਂ ਦੇਖ ਲੈ, ਜਦੇ ਅਗਲੀਆਂ ਨੱਠੀਆਂ ਆਉਂਦੀਆਂ ਪਾਣੀ ਲੈ ਕੇ ਕੰਮ ਤੋਂ ਵੀ ਆਣਾ, ਡੈਡੀ ਪਾਣੀ ਪੀ ਲਾ ਪਾਣੀ।
ਹਾਂ।
ਮੈਂ ਕਹਿ ਦਿੰਦੀ ਉਹਨਾਂ ਨੂੰ, ਫੜਾ ਦਿੰਦੀ ਆ ਤੈਨੂੰ ਰੋਟੀ ਨਾਲੇ ਪਾਣੀ। ਦੇ ਦੇਣਾ ਤੈਨੂੰ ਪਾਣੀ। ਤੋਤੇ ਪੁੱਤ, ਆ ਜਾ, ਆਪਣੇ ਡੈਡੀ ਨੂੰ ਨਾਲੇ ਰੋਟੀ ਪਾ ਕੇ ਦੇ, ਨਾਲੇ ਉਹਨੂੰ ਪਾਣੀ ਦੇ ਪੀਣ ਨੂੰ, ਪਾਣੀ ਮੰਗਦਾ ਆ। ਆ ਚੱਕ ਗਲਾਸ ਇੱਥੋਂ ਮੇਰਾ ਪੁੱਤ, ਆ ਜਾ। ਦੇਖ ਲੈ ਹੁਣ ਆਪਣੇ ਪੁੱਤ ਨੂੰ ਕਿਹਾ, ਆਖੇ ਨਹੀਂ ਲੱਗਦਾ ਹੁਣ ਉਹਦੇ। ਪੁੱਤ ਪੁੱਤ ਜਿਹਨੂੰ ਕਰਦਾ ਫਿਰਦਾ ਆ।
ਡੈਡੀ, ਮੈਂ ਸਕੂਲ ਦੀ ਫੀਸ ਜਮ੍ਹਾਂ ਕਰਨੀ ਆ, ਅੱਜ ਲਾਸਟ ਡੇ ਆ।
ਲੈ ਲਾਸਟ ਦੇ ਆ, ਤੂੰ ਬਹਿ ਜਾ ਆਰਾਮ ਨਾਲ, ਪੜ੍ਹਾਈ ਪੜੂਈ ਛੱਡੋ, ਕਿਤੇ ਨੀ ਤੁਸੀਂ ਡਾਕਟਰ ਬਣ ਜਾਣਾ, ਬੰਦ ਕਰੋ। ਮੇਰੇ ਕੋਲ ਨਹੀਂ ਪੈਸਾ ਪੂਸਾ ਕੋਈ ਵੀ ਹੈਗਾ। ਉਹੀ ਚਾਹੁੰਦੇ ਨੇ ਮੇਰਾ ਲਹੂ ਪੀਤਾ ਆ।
ਕੀ ਗੱਲ ਹੋਈ?
ਪੈਸੇ ਮੰਗਦੇ ਆ, ਕਹਿੰਦੀ ਸਵੇਰੇ ਫੀਸ ਦੇਣੀ ਆ। ਮੈਂ ਕਿੰਨਾ ਕੁ ਚੌਣੇ ਦਾ ਢਿੱਡ ਪਾਣਾ ਹੁਣ ਇਹਨੂੰ ਫੀਸ ਦੇਵਾਂ ਕਿ ਮੈਂ ਇਹਨਾਂ ਨੂੰ ਕੀ ਕੀ ਦਵਾਂ ਇਹਨਾਂ ਨੂੰ ਲਿਆ ਕੇ? ਕਦੇ ਫੀਸ, ਕਦੇ ਕਾਪੀਆਂ, ਕਦੇ ਕੁਛ, ਕਦੇ ਕੁਛ। ਬੰਦ ਕਰ ਦੇ ਇਹਨਾਂ ਦੀ ਪੜ੍ਹਾਈ, ਮੇਰੇ ਕੋਲ ਨਹੀਂ ਪੜ੍ਹਾ ਹੋਣੀਆਂ ਇਹ।
ਨਹੀਂ, ਕਾਹਤੇ ਦੱਸ ਪੜ੍ਹਾਈ ਬੰਦ ਕਰਦੀ ਹੈ ਇਹਨਾਂ ਦੀ, ਹੈਂ?
ਆਹੋ,
ਜੇ ਉਹ ਕੁੜੀਆਂ ਦਾ ਉਹਨਾਂ ਨੂੰ ਪੜ੍ਹਨ ਦਾ ਹੱਕ ਨਹੀਂ ਹੈਗਾ? ਪੜ੍ਹਾਉਣੀਆਂ ਆ, ਮੈਂ ਆਪੇ ਮਿਹਨਤ ਮਜ਼ਦੂਰੀ ਕਰਕੇ ਪੜ੍ਹਾ ਲੂੰਗੀ ਇਹਨਾਂ ਨੂੰ, ਆਪਣੀਆਂ ਧੀਆਂ ਨੂੰ। ਤੇ ਕੋ ਨਹੀਂ ਪੜ੍ਹਾ ਹੁੰਦੀਆਂ ਤਾਂ ਕੋਈ ਨਹੀਂ, ਮੈਂ ਕੰਮ ਕਰਨ ਲੱਗ ਜਾਂਦੀ ਆਪੇ ਕਿਤੇ ਹੋਰ।
ਕਿਉਂ ਕੰਮ ਕਰਨ ਲੱਗ ਜਾਂਦੀ ਆ ਤੂੰ?
ਕਿਉਂ, ਮੈਂ ਆਪਣੀਆਂ ਪੜ੍ਹਾਉਣੀਆਂ, ਪੜ੍ਹਾਉਣੀਆਂ ਮੈਂ ਆਪਣੀਆਂ ਕੁੜੀਆਂ, ਮੈਂ ਨਹੀਂ ਪੜ੍ਹਾਈ ਬੰਦ ਕਰਨੀ ਹੈਗੀ ਉਹਨਾਂ ਦੀ।
ਇਹਨਾਂ ਨੂੰ ਪੜ੍ਹਾਈ ਬੰਦ ਕਰ ਦੇ। ਪੜ੍ਹਾਉਣੀਆਂ ਤਾਂ ਇਹ ਇਹਨਾਂ ਨੂੰ
ਨਹੀਂ ਦੇਖੋ ਪੜ੍ਹਾ ਹੁੰਦੀਆਂ, ਮੈਂ ਆਪੇ ਕੰਮ ਕਰ ਲੈਣਾ, ਕੋਈ ਨਹੀਂ।
ਡੀਸੀ ਬਣਾ ਦੇਣਾ ਤਾਂ ਇਹਨਾਂ ਨੂੰ ਨਾ ਕਲਾਸ ਦਾ ਇਹਨਾਂ ਤੋਂ।
ਹਾਂ, ਆਪਣੀਆਂ ਕੁੜੀਆਂ। ਚੱਲ ਆ ਜਾ ਪੁੱਤ, ਤੂੰ ਆ ਜਾ, ਮੈਂ ਤੈਨੂੰ ਆਪੇ ਦੇ ਦੂੰਗੀ ਫੀਸ।
ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ।
ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ। ਬੱਟੂ ਹਾਂ ਕਰਵਾਉਂਦਾ ਆ ਕੇ, ਕਹਿੰਦਾ ਕੁੜਤੀ ਤੇਰੀ ਤੇ ਮੈਨੂੰ ਲਟਕਣ ਪੱਟ ਤੇ।
ਬਟੂਆ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਮੈਨੂੰ ਦੇ ਲਟਕਣ ਪੱਟ ਤੇ।
ਚੁੱਪ ਦੂਜਾ ਲੱਗ ਰਾ ਚੋਬਰਾ ਗਿਰਦਾ ਏ।
ਲਟਕਣ ਪੱਟ ਤੇ।
ਕਿਹੜਾ ਗੀਤ ਗਾਉਣੀ ਆ ਤੁਸੀਂ? ਹੈਂ? ਇਹ ਸਦਾ ਗੀਤ ਲੱਗੀਆਂ ਗਾਉਣ, ਤੈਨੂੰ ਪਤਾ ਨਹੀਂ ਹੈਗਾ?
ਉਹ ਫੇਰ ਕੀ ਹੋਇਆ, ਉਹ ਖੇਡਦੀਆਂ ਅੰਤਾਕਸ਼ਰੀ ਖੇਡਦੇ ਨਿਆਣੇ।
ਜਿਹੜੀਆਂ ਤੂੰ ਬਹੁਤ ਭੂਹੇ ਕੀਤੀਆਂ ਇਹ
ਲਿਆ ਫੜਾਓ ਡੱਬਾ। ਕੀ ਭੂਹੇ ਕਿਤੇ, ਖੇਡਦੇ ਹੀ ਆ ਨਿਆਣੇ।
ਖੇਡਦੇ ਆ।
ਘਰ ਬੈਠੀਆਂ ਹੀ ਗਾਉਂਦੀਆਂ, ਫੇਰ ਕੀ ਹੋਇਆ, ਬਾਹਰ ਜਾ ਕੇ ਗਾਉਂਦੀਆਂ।
ਤੂੰ ਆਇਆ ਕਰ ਉਹਨਾਂ ਨੂੰ ਚੱਜ ਨਾਲ।
ਉਹ ਸਮਝਾਈਆਂ ਆ, ਲਿਆ ਫੜਾਓ।
ਉਹਰੇ ਮੇਰੇ ਕੋਲ ਥੱਪੜ ਨਾ ਵੱਜਣਾ, ਫੇਰ ਤੂੰ ਦੇਖਣਾ ਆਲਾ ਦੁਆਲਾ।
ਥੱਪੜ ਮਾਰਦੇ ਤਾਂ ਰਹਿੰਦੇ ਹਰ ਵੇਲੇ, ਜਦੋਂ ਦੇਖ ਲਓ ਉਹਨਾਂ ਨੂੰ ਖੇਡਦੇ ਰਹਿੰਦੇ।
ਮਾਰਦੇ ਰਹਿੰਦੇ।
ਤੇ ਫੜਾਓ ਡੱਬਾ।
ਜਦ ਸਮਝਾਉਣਾ ਨਹੀਂ ਤਾਂ।
ਪਾਣੀ ਪੀਣਾ ਆ? ਚਲੋ ਉੱਥੇ ਅੰਦਰ ਬੈਠੋ ਜਾ ਕੇ, ਚਲੋ। ਤੇ ਤੁਹਾਨੂੰ ਮੈਂ ਤਾਂ ਹੀ ਕਹਿੰਦੀ ਸੀ ਚੁੱਪ ਕਰਕੇ ਬਹਿ ਜਾਓ। ਹੁਣ ਸ਼ਰਾਬ ਪੀ ਕੇ ਆ ਗਏ, ਦੇਖੀ ਹੁਣ ਮੈਨੂੰ ਕੀ ਪਤਾ ਤੁਹਾਡੇ ਵੀ ਉਹਨੇ ਲਾਣੀਆਂ ਆ। ਗਾਣੇ ਲੱਗੀਆਂ ਗਾਣ ਉੱਚੀ ਉੱਚੀ ਫੜਦੀਆਂ। ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ ਚੁੱਪ ਕਰਕੇ ਬੈਠਿਆ ਕਰੋ ਜਦੋਂ ਉਹਦਾ ਆਉਣ ਦਾ ਟਾਈਮ ਹੁੰਦਾ। ਆਪ ਆ ਗਿਆ ਹੁਣ ਸ਼ਰਾਬਾਂ ਡੱਫ ਕੇ। ਉਹਨੂੰ ਕੋਈ ਸੌਦੇ ਨੂੰ ਕਹੋ, ਨਾਲੇ ਉਹ ਕੁੜੀਆਂ 2 ਰੁਪਈਏ ਮੰਗ ਲੈਣ ਤਾਂ ਉਹਨਾਂ ਨੂੰ ਬੋਲਣ ਲੱਗ ਜਾਂਦਾ, ਕਹਿ ਦਿੰਦਾ ਹੈ ਨੀ ਗੇ, ਹੈ ਨੀ ਗੇ। ਆਪ ਹੁਣ ਡੱਫ ਕੇ ਆ ਗਿਆ ਸ਼ਰਾਬਾਂ। ਸੌਦੇ ਨੂੰ ਇਹਨੂੰ ਕੋਈ ਕਹਿ ਦੋ ਤਾਂ ਬੋਲਣ ਲੱਗ ਜਾਂਦਾ, ਹੈ ਨੀ ਗੇ ਮੇਰੇ ਕੋਲ, ਹੈ ਨੀ ਗੇ ਮੇਰੇ ਕੋਲ। ਸ਼ਰਾਬਾਂ ਲਈ ਪਤਾ ਨੀ ਇਹਦੇ ਕੋਲ ਕਿੱਥੋਂ ਆਉਂਦੇ ਆ ਪੈਸੇ। ਜਦੋਂ ਦੇਖ ਲਓ ਕੁੜੀਆਂ ਨੂੰ ਵੀ ਬੋਲਦਾ ਰਹਿੰਦਾ, ਨਾ ਕੋਈ ਕੁੜੀਆਂ ਨੂੰ ਕੱਪੜਾ ਲੈ ਕੇ ਦਿੰਦਾ, ਨਾ ਕੋਈ ਮੈਨੂੰ ਲੈ ਕੇ ਦਿੰਦਾ ਆ। ਕੁੜੀਆਂ ਜੰਮਤੀਆਂ ਤੇ ਕੁੜੀਆਂ ਜੰਮਤੀਆਂ। ਕੁੜੀਆਂ ਨੂੰ ਤਾਂ ਕਹਿੰਦਾ ਬਸ ਮਾਰ ਹੀ ਦੇਵਾਂ ਇਹ। ਮੁੰਡੇ ਨੂੰ ਇੰਨਾ ਭੂਹੇ ਕਰੀ ਰੱਖਦਾ ਹਰ ਵੇਲੇ, ਉਹਨੂੰ ਪੈਸੇ ਦਿੰਦਾ ਰਹਿੰਦਾ ਖਾਣ ਨੂੰ ਚੀਜ਼ਾਂ, ਕੋਈ ਕੱਪੜਾ ਨਹੀਂ ਲੈ ਕੇ ਦਿੱਤਾ ਇਹਨੇ।
ਮੰਮੀ, ਡੈਡੀ ਸਾਨੂੰ ਰੋਜ਼ ਸ਼ਰਾਬਾਂ ਪੀ ਕੇ ਬੋਲਦੇ ਨੇ, ਸਾਨੂੰ ਪਿਆਰ ਕਰਦੇ ਨੇ, ਉਹਨੂੰ ਆਪਣੇ ਪੁੱਤ ਨੂੰ ਕਰਦਾ ਰਹਿੰਦਾ, ਸਾਨੂੰ ਮਾਮੇ ਨੇ ਛੱਡਿਆ।
ਪੁੱਤ, ਮੈਂ ਤੁਹਾਨੂੰ ਕਿੱਦਾਂ ਮਾਮੇ ਤੋਂ ਛੱਡਿਆ ਵਾਂ? ਮੈਂ ਤਾਂ ਤੁਹਾਨੂੰ ਪਿਆਰ ਕਰਦੀ ਆ, ਮੈਂ ਤੁਹਾਡੇ ਤੋਂ ਬਗੈਰ ਕਿੱਦਾਂ ਰਹੂੰਗੀ? ਹੈਂ, ਇੱਦਾਂ ਨਾ ਤੁਸੀਂ ਕਰੋ, ਕੋਈ ਨਹੀਂ। ਮਾਮੇ ਕੋ ਕਿੱਦਾਂ ਛੱਡਿਆ ਵਾਂ ਤੁਹਾਨੂੰ? ਮੈਂ ਤਾਂ ਪਿਆਰ ਕਰਦੀ ਆ, ਮੈਂ ਨਹੀਂ ਰਹਿ ਸਕਦੀ ਹੈਗੀ ਤੁਹਾਡੇ ਤੋਂ ਬਗੈਰ। ਕੋਈ ਨਹੀਂ, ਬੋਲੀ ਜਾਣ ਦੇ, ਇਹਦਾ ਕੰਮ ਹੀ ਇਹੀ ਆ, ਸ਼ਰਾਬਾਂ ਪੀ ਕੇ ਬੋਲਦਾ ਰਹਿੰਦਾ ਜਿਹੜਾ। ਬੋਲੀ ਜਾਣ ਦੇ ਇਹਨੂੰ ਤੂੰ।
ਹਾਂ, ਛੱਡਿਆ ਇਹਨਾਂ ਨੂੰ, ਮੇਰੇ ਨਾਲ ਵੀ ਲੜਦੀਆਂ ਰਹਿੰਦੀਆਂ।
ਆਹੋ, ਤੂੰ ਤਾਂ ਕਹਿਣਾ ਹੀ ਆ, ਤੂੰ ਕਹਿੰਦਾ ਆ ਛੱਡਿਆ ਇਹਨਾਂ ਨੂੰ, ਕਾਹਤੇ ਛੱਡ ਕੇ ਆਵਾਂ? ਇਹ ਨਹੀਂ ਮੇਰੀਆਂ ਧੀਆਂ ਹੈਗੀਆਂ? ਜਿੱਦਾਂ ਤੂੰ ਮੇਰਾ ਪੁੱਤ ਆ, ਇਹ ਵੀ ਧੀਆਂ ਹੀ ਆ। ਮੈਂ ਨਹੀਂ ਛੱਡ ਕੇ ਆਣੀ ਹੈਗੀਆਂ। ਤੇਰਾ ਪੇ ਵੀ ਇਹੀ ਕਹਿੰਦਾ, ਤੂੰ ਵੀ ਇਹੀ ਕਹਿੰਦਾ ਆ। ਹੈਂ, ਛੱਡਿਆ ਇਹਨਾਂ ਨੂੰ ਉੱਥੇ।
ਚੱਲ ਓਏ।
ਹਾਂ, ਛੱਡਿਆ ਛੱਡਿਆ, ਡੈਡੀ ਕਹਿੰਦਾ ਛੱਡਿਆ।
ਡੈਡੀ ਕਹਿੰਦਾ ਕਹੀ ਜਾਵੇ ਫਿਰ, ਡੈਡੀ ਕਹਿੰਦਾ ਆ ਤੇਰਾ, ਤੈਨੂੰ ਬਹੁਤ ਪਿਆਰ ਤੇ ਕਰਦਾ ਹਨਾ ਉਹ, ਤਾਂ ਕਰਕੇ ਤੈਨੂੰ ਵੀ ਡੈਡੀ ਦਾ ਹੇਜ ਚੜਦਾ ਆ।
ਹਾਂ, ਕਰਦਾ ਮੈਨੂੰ ਪਿਆਰ।
ਫੇਰ ਕਰਦਾ ਹੋਵੇ, ਮੈਂ ਨਹੀਂ ਛੱਡ ਕੇ ਆਣੀ ਆਪਣੀਆਂ ਕੁੜੀਆਂ, ਮੈਂ ਆਪਣੇ ਕੋਲ ਰੱਖਣੀਆਂ। ਹੈਗਾ ਤੇ ਛੱਡ ਕੇ ਆਵਾਂ।
ਚੱਲ ਛੱਡਿਆ ਇਹਨਾਂ ਨੂੰ।
ਕੋਈ ਨਹੀਂ, ਛੱਡ ਆਉਂਗੀ। ਜਾ ਤੂੰ ਆਪਣੇ ਪੇ ਨੂੰ ਦੇਖ ਲੈ ਜਾ ਕੇ, ਸ਼ਰਾਬੀ ਨੂੰ, ਸ਼ਰਾਬ ਪੀ ਕੇ ਆਇਆ, ਜਾ ਦੇਖ ਲੈ ਜਾ, ਉਹਨੂੰ ਪਾਣੀ ਦੇ ਦੇ ਫਿਰ ਜਾ ਕੇ।
ਅੱਛਾ, ਮੈਂ ਦੇਖ ਲੂੰਗਾ ਉਹਨੂੰ।
ਪਾਣੀ ਦਾ ਘੁੱਟ ਤਾਂ ਤੂੰ ਦਿੰਦਾ ਨਹੀਂ ਉਹਨੂੰ ਕੰਮ ਤੋਂ ਆਏ ਨੂੰ, ਇਹੀ ਦਿੰਦੀਆਂ ਉਹਨੂੰ ਪਾਣੀ, ਰੋਟੀ, ਸਾਰਾ ਕੁਛ।
ਇਹ ਦੇਈ ਜਾਣ।
ਦੇਈ ਜਾਣ ਫਿਰ। ਤੂੰ ਪੁੱਛੀ ਆਪਣੇ ਇਹਨਾਂ ਨੂੰ, ਮੈਂ ਛੱਡਿਆ ਨਹੀਂ, ਫਿਰ ਤੂੰ ਦਊਂਗਾ ਉਹਨੂੰ ਪਾਣੀ ਕੰਮ ਤੋਂ ਆਏ ਨੂੰ?
ਹਾਂ, ਦੇ ਦੂੰਗਾ।
ਬਹੁਤ ਦੇ ਦੇਣਾ ਤੂੰ ਜਿਹੜਾ ਗਾਲਾਂ ਕੱਢਦਾ ਆ। ਬੁੜਿਆ ਪੀ ਲਾ ਆਪੇ ਪਾਣੀ, ਬੁੜਿਆ ਖਾ ਲਾ ਆਪੇ ਰੋਟੀ। ਹੁਣੇ ਤੂੰ ਇੰਨਾ ਬੋਲਦਾ ਜਿਹੜਾ ਉਹਨੂੰ।